ਆਹ ਗਰਾਊਂਡ ਹੈ ਇਹਨਾਂ ਦਾ, ਡਬਲ ਗਰਾਊਂਡ ਹੈ। ਸਾਹਮਣੇ ਕੁੜੀਆਂ ਦਾ ਹੋਸਟਲ ਆ ਗਿਆ ਤੇ ਆਹ ਵਾਲੀ ਕੰਟੀਨ ਆ ਗਈ ਜਿੱਥੇ ਅੱਜ ਮੀਟਿੰਗ ਹੈ। ਇਹ ਵਾਲਾ ਵਾਲੀਬਾਲ ਦਾ ਗਰਾਊਂਡ ਹੈ। ਆਹ ਵੱਡਾ ਗਰਾਊਂਡ ਹੈ ਜੀ ਫੁੱਟਬਾਲ ਦਾ ਤੇ ਆਲੇ ਦੁਆਲੇ ਟਰੈਕ ਬਣਿਆ ਹੋਇਆ ਬਹੁਤ ਸੋਹਣਾ। ਅੱਗੇ ਆ ਮੁੰਡਿਆਂ ਦੇ ਹੋਸਟਲ ਨੂੰ ਰਸਤਾ ਜਾਂਦਾ ਹੈ। ਉਹ ਸਾਹਮਣੇ ਆ ਟੀਚਰਾਂ ਦੇ ਕੁਆਟਰ ਨੇ, ਯਾਨੀ ਬਹੁਤ ਸੋਹਣਾ ਬਣਿਆ ਹੋਇਆ। ਸਾਹਮਣੇ ਆ ਅਕੈਡਮਿਕ ਹੈ। ਇਹ ਇਹਨਾਂ ਦਾ ਅਕੈਡਮਿਕ ਆ ਜਿੱਥੇ ਬੱਚੇ ਪੜ੍ਹਨ ਆਉਂਦੇ ਨੇਗੇ ਨਾ ਅੱਠ ਤੋਂ ਲੈ ਕੇ ਦੋ ਵਜੇ ਤੱਕ। ਕਾ ਜਾਣਾ ਨਹੀਂ ਓਏ? ਓਏ ਜਾਣਾ ਨਹੀਂ ਤੈਂ? ਰੋਈ ਜਾਂਦਾ ਹੈ।
ਫਿਰ ਇਹ ਇਕੱਲਾ ਰਹਿ ਜਾਊਗਾ।
ਕੋਈ ਨਾ, ਇਕੱਲੇ ਨੂੰ ਹੁੰਦਾ ਹੈ।
ਇਹ ਇਕੱਲਾ ਰਹਿ ਜਾਊ।
ਇਕੱਲੇ ਨੂੰ ਲਾ ਲਾ, ਏਡੀ ਕਿੱਡੀ ਗੱਲ ਆ।
ਦਵਿੰਦਰ ਵਧੀਆ ਸੋਚ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਚੁੱਪ ਕਰ ਜਾ ਫਿਰ, ਰੋ ਨਾ ਫਿਰ। ਜਾਊਗਾ ਮਸਾ ਤਾਂ ਵਧੀਆ ਟਾਈਮ।
ਓਏ ਸਮਾਨ ਤਾਂ ਰੱਖਿਆ ਹੋਸਟਲ ਚ ਉਹਦੇ।
ਕੋਈ ਨਾ, ਅਸੀਂ ਪੁੱਛ ਲਾਂਗੇ।
ਆ ਮੈਂ ਤੇਰੇ ਨਾਲ ਚੱਲਦਾ, ਜਾ।
ਉਹ ਪਹਿਲਾਂ ਸਰ ਜਦੋਂ ਜਾਂਦੇ ਨਹੀਂ ਬੱਚੇ ਦਾ ਮਨ ਨਹੀਂ ਆ ਵੀ ਰੋਣ ਲੱਗ ਗਿਆ, ਹਨਾ, ਕੀ ਫਾਇਦਾ ਗਾ। ਰੱਖੇ ਹੋਣਗੇ, ਆ ਜਾਓ ਤੁਸੀਂ।
ਓਏ ਰੱਖ ਕੇ ਆਇਓ ਚੰਗਾ, ਮੀਟਿੰਗ ਤੇ ਆਓ ਚੰਗਾ, ਫਿਰ ਹੁਣ ਭੇਜਾਂਗੇ। ਆਹ ਮੁੰਡਿਆਂ ਦੇ ਹੋਸਟਲ ਨੇ।
ਤੁਹਾਨੂੰ ਹੁਣ ਜਸਕਰਨ ਤੇ ਹੁਸਨ ਦਾ ਰੋਣ ਦਾ ਕਾਰਨ ਦੱਸਦੇ ਆ। ਇਹਨਾਂ ਨੇ ਮਾਈਗ੍ਰੇਸ਼ਨ ਵਾਸਤੇ ਨਾਂ ਲਿਖਾਤੇ ਵੀ ਅਸੀਂ ਸ਼ਿਮਲੇ ਪੜ੍ਹਨ ਜਾਵਾਂਗੇ ਜੀ।
ਆਹ ਕੰਟੀਨ ਤੋਂ ਬੱਚਿਆਂ ਦੇ ਹੋਸਟਲ ਨੂੰ ਰੋਡ ਜਾਂਦਾ ਜੀ ਇਹ।
ਦਸ ਕੁੜੀਆਂ ਦਸ ਮੁੰਡੇ ਲੈ ਕੇ ਆਣੇ ਨੇ। ਹੁਣ ਇਹਨਾਂ ਦਾ ਮਨ ਬਦਲ ਗਿਆ, ਹੁਣ ਤਾਂ ਇਹ ਰੋ ਰਹੇ ਨੇ ਵੀ ਸਾਨੂੰ ਹੁਣ ਸ਼ਿਮਲੇ ਜਾਣਾ ਪਊਗਾ।
ਆਹ ਸੰਗਤਾਂ ਦੀਆਂ ਮੀਟਿੰਗਾਂ ਸੁਣਨ ਵਾਸਤੇ
ਇਹੀ ਕਾਰਨ ਸੀ ਤਾਂ ਇਹ।
ਇਹਨਾਂ ਦੇ ਬੱਚੇ ਪੜ੍ਹਦੇ ਨੇਗੇ। ਸਤਿ ਸ਼੍ਰੀ ਅਕਾਲ ਜੀ।
ਇਹ ਕੰਟੀਨ ਹੈ ਇਹਨਾਂ ਦੀ, ਇੱਥੇ ਬੱਚੇ ਸੁਬਾਹ ਸ਼ਾਮ ਖਾਣਾ ਖਾਣ ਆਉਂਦੇ ਨੇ।
ਪੂਰੀ ਸਫਾਈ ਆ।
ਦੇਖੋ ਜੀ ਕਿੰਨੀ ਸਫਾਈ ਆ। ਅੱਜ ਇਹਨਾਂ ਦੀ ਇੱਥੇ ਮੀਟਿੰਗ ਰੱਖੀ ਹੋਈ ਆ ਮਾਈਗ੍ਰੇਸ਼ਨ ਵਾਸਤੇ ਵੀ ਜਿਹੜੇ ਬੱਚਿਆਂ ਨੇ ਸ਼ਿਮਲੇ ਪੜ੍ਹਨ ਜਾਣਾ।
ਆਹ ਸਾਰੇ ਐਂਟਰੀ ਕਰਾ ਰਹੇ ਨੇ ਜਿਹੜੀ ਮੀਟਿੰਗ ਵਾਸਤੇ ਆ ਰਹੇ ਨੇ।
ਆ ਇਹਨਾਂ ਦਾ ਮੇਨ ਗੇਟ, ਬੱਚੇ ਖਾਣਾ ਮੰਗਵਾ ਕੇ ਲਾਈਨਾਂ 'ਚ ਲੱਗ ਗਏ।
ਪੀਟੀਸੀ की मीटिंग का जो आज का संचालन हो रहा है, सर्वप्रथम मैं आपको पीटीसी के विषय में बता देता हूं कि पीटीसी है क्या, क्यों कंडक्ट कराई जाती है।
ਇਹ ਇਹਨਾਂ ਦਾ ਅਕੈਡਮਿਕ ਹੈ ਜੀ। ਦੇਖੋ ਕਿੰਨੀ ਸਫਾਈ ਆ। ਨੀਚੇ ਛੋਟੇ ਬੱਚਿਆਂ ਦੇ ਕਲਾਸਰੂਮ ਨੇ, ਉੱਪਰ ਵੱਡਿਆਂ ਬੱਚਿਆਂ ਵੱਡੇ ਬੱਚਿਆਂ ਦੇ। ਆਹ ਆਪਣੇ ਦਾ ਸ਼ੋਰ ਆ ਗਿਆ। ਇਹ ਕਹਿੰਦਾ ਤੁਹਾਨੂੰ ਮੈਂ ਕਰਾਉਣਾ ਇੰਟਰੋਡਕਸ਼ਨ ਮੇਰੇ ਅਕੈਡਮਿਕ ਦੀ। ਆਹ ਪ੍ਰਿੰਸੀਪਲ ਰੂਮ ਆ ਗਏ। ਆਹ ਇਹਨਾਂ ਝੰਡਾ ਚੜਾਉਣ ਵਾਲਾ ਆ ਗਿਆ। ਪੰਦਰਾਂ ਅਗਸਤ ਨੂੰ ਚੜਾਉਂਦੇ ਨੇ ਝੰਡਾ ਇਹ। ਆਹ ਵੀ ਕੋਈ ਹੈਗਾ ਇਹਨਾਂ ਦਾ ਕੋਈ ਛੋਟਾ ਜਿਹਾ ਗਰਾਊਂਡ ਜਿਹਾ, ਆਪਣੇ ਹਿਸਾਬ ਤੋਂ ਬਾਹਰ ਆ। ਆਹ ਬੈਠੇ ਨੇ ਬੱਚਿਆਂ ਦੇ ਮਾਂ ਪਿਓ, ਬੱਚਿਆਂ ਨਾਲ ਵਧੀਆ ਖੁੱਲ੍ਹੀਆਂ ਡੁੱਲੀਆਂ ਗੱਲਾਂ ਮਾਰਦੇ ਨੇ। ਕਿਉਂ ਹਫ਼ਤੇ ਦੇ ਵਿੱਚ, ਮਹੀਨੇ ਦੇ ਵਿੱਚ ਇੱਕ ਵਾਰੀ ਮਿਲਣ ਦਿੰਦੇ ਨੇ ਬੱਚਿਆਂ ਨੂੰ। ਆਹ ਬੈਠੇ ਨੇ ਆਪਣੀਆਂ ਬੁੱਕਾਂ ਦੇ ਲਈ ਜਵਾਕਾਂ ਨੂੰ। ਔਖਾ ਤਾਂ ਹੈਗਾ, ਪਰ ਜ਼ਿੰਦਗੀ ਹੁਣ ਇਹਨਾਂ ਦੀ ਬਣੂ ਭਰਾਵੋ। ਪੈਂਦਾ ਪੂਰਾ ਰੋਹਬ ਸਿੰਘਾਂ ਸਰਦਾਰਾਂ ਦਾ। ਵੈਸੇ ਇੱਕ ਗੱਲ ਹੈਗੀ ਆ, ਹੋਸਟਲ ਦੇ ਵਿੱਚ ਬੱਚੇ ਜੀ ਬਹੁਤ ਔਖਾ ਲਾਉਂਦੇ ਨੇਗੇ, ਫਿਰ ਘਰ ਨੂੰ ਭੱਜਦੇ ਨੇ ਵੀ ਸਾਨੂੰ ਛੁੱਟੀ ਦਵਾ ਕੇ ਲੈ ਜਾਓ। ਉਹੀ ਬਹਾਨੇ ਬਣਾਈ ਜਾਣਗੇ ਵੀ ਸਾਡੇ ਮਾਸ ਪਾੜ ਗਿਆ, ਸਾਨੂੰ ਬੁਖਾਰ ਹੋ ਗਿਆ, ਸਾਡੇ ਫਿੰਸੀਆਂ ਹੋ ਗਈਆਂ। ਇਹਨਾਂ ਦੇ ਹੱਥ ਲੱਗ ਗਿਆ ਕਿਸੇ ਦਾ ਫੋਨ, ਹੁਣ ਲੱਗਿਆ ਪਿਆ ਘਰੇ ਗੱਲਾਂ ਕਰਨ। ਮੈਂ ਪੁੱਛਿਆ ਕਿਹਦੇ ਨਾਲ ਗੱਲ ਕਰਦਾ, ਕਹਿੰਦਾ ਉਹਦੀ ਮੰਮੀ ਨਾਲ ਗੱਲ ਕਰਦਾ। ਮੈਂ ਕਿਹਾ ਕਰ ਲੈ ਕਰ ਲੈ ਪੁੱਤ, ਕੋਈ ਗੱਲ ਨਹੀਂ, ਕਰ ਲੈ। ਖੁਸ਼ ਆ ਪੂਰਾ। ਇਹ ਕਹਿੰਦਾ ਤੂੰ ਫਟਾਫਟ ਕਰ, ਮੈਂ ਵੀ ਗੱਲ ਕਰਨੀ ਆ।
ਮਿਲ ਗਈ ਛੁੱਟੀ? ਮੈਂ ਹੋ ਵਿਸਾਖੀ ਤੇ ਜਾਂਦੇ ਹੋ?
ਵਿਸਾਖੀ ਤੇ ਵਿਸਾਖੀ ਤੇ ਮਿਲ ਗਈ।
ਹੈ ਛੁੱਟੀ ਮਿਲ ਗਈ? ਇੱਥੇ ਜਾਣਾ ਅਲਾਉਡ ਨਹੀਂ ਹੈਗਾ, ਹੈਨਾ?
ਇਹ ਹਨ ਜੀ ਮੁੰਡਿਆਂ ਦੇ ਹੋਸਟਲ।
ਪੱਕੀ ਗੱਲ।
ਦੇਖੋ ਕਿੰਨੀ ਸਫਾਈ ਆ, ਕਿੰਨੀ ਗ੍ਰੀਨਰੀ ਹੈ, ਪੂਰੇ ਦਰਖਤ ਵਗੈਰਾ।
ਆ ਬੋਰਡ ਜਿਹਾ ਬੋਰਡ ਖਾਣਾ ਕੱਲਾ ਕੋਈ। ਕੀ ਹਾਲ ਹੈ ਬਾਈ ਜੀ?
ਆਹ ਸਿਕਿਉਰਿਟੀ ਗਾਰਡ ਬੈਠਾ ਉਹਨਾਂ ਦਾ, ਐਂਟਰੀ ਕਰਦਾ ਹੈਗਾ। ਦੇਖੋ ਜੀ ਕਿੰਨੀ ਗ੍ਰੀਨਰੀ ਹੈ ਤੇ ਕਿੰਨੀ ਸ਼ਾਂਤੀ ਆ। ਆ ਚੱਲਿਆ ਛੁੱਟੀ ਲੈ ਕੇ।
ਛੁੱਟੀ ਮਿਲ ਗਈ? ਲੋਟ ਆ, ਦੇਖ ਜਾ ਕੇ ਵਿਸਾਖੀ ਕਰ।
ਪੂਰਾ ਘੈਂਟ ਗਾਰਡਨ ਬਣਾਇਆ ਮੂਰੇ।
ਦੇਖੋ ਭਰਾਵੋ, ਕਿੰਨੇ ਤਰ੍ਹਾਂ ਦੇ ਫੁੱਲ ਨੇ।
ਹਨਾ ਵੀ ਉਸਤਾਦ? ਬੱਲੇ ਬੱਲੇ ਆ। ਕਰ ਦੇ ਬਾਈ। ਆਹ ਬੰਦਾ ਅਸੀਂ ਨਾਲ ਲੈ ਚੱਲੇ। ਠੀਕ ਆ, ਆ ਕਦੇ ਅਸੀਂ
ਆ ਫੇਰ ਲੱਗ ਗਿਆ ਰੋਣ।
ਬਾਏ ਕਰ ਦੋ।
ਮੈਨੂੰ ਲੱਗਦਾ ਇਹਨਾਂ ਨੇ ਸਾਰੇ ਲਿਆ।
ਲਓ ਨਜ਼ਾਰੇ ਕਰਾਂ ਜ਼ਿੰਦਗੀ ਦੇ। ਤਿਆਰ ਆ? ਆ ਕਾਹਦਾ ਹੁੱਟਰਾ ਓਏ?
ਹੋਊਗਾ ਫਿਰ।
ਸਤਿ ਸ਼੍ਰੀ ਅਕਾਲ ਜੀ ਕਹਿੰਦੇ।
ਸਤਿ ਸ਼੍ਰੀ ਅਕਾਲ।